ਭਾਈ ਕਿੰਨਾ ਨਾਮ ਰੱਖਿਆ ਫਿਰ?
ਸੌ ਰੁਪਏ।
ਸੌ ਰੁਪਿਆ।
ਦੋ ਮੈਡਲ।
ਦੋ ਮੈਡਲ ਆ, ਠੀਕ ਆ। ਆਪਸ ਵਿੱਚ ਫਿਰ ਮੈਚ ਕਰ ਦਿੰਦੇ ਹੋ?
ਹਾਂਜੀ।
ਡਾਈਟ ਡੂਟ ਫਿਰ ਕੀ ਲੈਂਦੇ ਹੁੰਦੇ ਹੋ? ਡਾਈਟ ਕੀ ਖਾਂਦੇ ਹੁੰਦੇ ਹੋ?
ਕੇਲੇ ਨਾਲ ਦੁੱਧ। ਵੀਰੇ YouTube ਵਾਲੀ ਆਈਡੀ ਕਿਹੜੀ ਹੈ ਤੁਹਾਡੀ?
ਉਹ ਤਾਂ ਮੈਂ ਤੈਨੂੰ ਦੱਸੂ ਬਾਅਦ ਚ। ਮੜੀ ਹਾਂ ਹਾਂ ਬੱਲੇ, ਇੱਥੋਂ ਪਤਾ ਲੱਗਦਾ ਮੁੰਡਿਆਂ ਦਾ ਐਨ ਜੋਸ਼ ਨੇ ਪੂਰੇ। ਹਾਂ ਤੇਰਾ ਗੱਲਬਾਤ ਠੀਕ ਆ।
ਹਾਂਜੀ
ਹਾਂਜੀ ਬਈ ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਤੁਹਾਡੇ ਸਾਰਿਆਂ ਦੇ? ਹਾਂਜੀ ਵੀਰੇ, ਆਪਾਂ ਅੱਜ ਪਹੁੰਚੇ ਆ ਪਿੰਡ ਬੁਚਕਰ ਹਨਾ, ਤੇ ਛੋਟੇ ਜਵਾਕਾਂ ਦੀ ਗੇਮ ਦੇਖਦੇ ਸੀ ਅੱਜ। ਤੇ ਭਰਾ ਹੁਣੀ ਸੰਡੇ ਨੂੰ ਆਪਸ ਵਿੱਚ ਮੈਚ ਲਾਉਂਦੇ ਨੇ। ਕਿਹੜਾ ਕਿਹੜਾ ਪਿੰਡ ਆ ਬਾਈ? ਬੁਚਕਰ ਤੇ ਬਰਸਾਲ ਦਾ ਮੈਚ ਲੱਗਿਆ ਹੋਇਆ, ਤੁਸੀਂ ਅੱਜ ਦੇਖੀ ਜਾਓ ਇਹਨਾਂ ਦਾ ਮੈਚ ਦੇਖਣਾ ਐਂਡ ਗੱਲਬਾਤ ਆ ਤੇ ਦੇਖੀ ਜਾ, ਤੁਹਾਨੂੰ ਅੱਜ ਮੈਚ ਦਿਖਾਵਾਂਗੇ। ਕਿੰਨਾ ਨਾਮ ਰੱਖਿਆ ਫਿਰ?
ਸੌ ਰੁਪਏ।
ਸੌ ਰੁਪਿਆ।
ਦੋ ਮੈਡਲ।
ਦੋ ਮੈਡਲ ਆ, ਠੀਕ ਆ। ਆਪਸ ਵਿੱਚ ਫਿਰ ਮੈਚ ਕਰ ਦਿੰਦੇ ਹੋ?
ਹਾਂਜੀ।
ਆ ਦੇਖੋ ਬਈ, ਆ ਇਹਨਾਂ ਦਾ ਗਰਾਊਂਡ ਹਨਾ, ਤੇ ਗਰਾਊਂਡ ਥੋੜਾ ਠੀਕ ਠਾਕ ਹੀ ਆ। ਤੇ ਬਾਕੀ ਇਹਨਾਂ ਦਾ ਮੈਚ ਤੁਹਾਨੂੰ ਦਿਖਾਵਾਂਗੇ। ਬਹੁਤ ਵਧੀਆ ਗੇਮ ਕਰਦੇ ਨੇ ਭਰਾ, ਜੇ ਬੱਚਿਆਂ ਦੀ ਲੋੜ ਆ ਤੇ ਵਧੀਆ ਗੇਮ ਕਰਦੇ ਨੇ, ਵਧੀਆ ਨਸ਼ਿਆਂ ਤੋਂ ਬਚੇ ਹੋਏ ਨੇ, ਇਹਨਾਂ ਦੀ ਵਧੀਆ ਸੋਚ ਹੈ ਇਹਨਾਂ ਦੀ। ਤੇ ਚਲੋ ਫਿਰ ਦਿਖਾਵਾਂਗੇ ਅੱਜ ਮੈਚ ਸਾਨੂੰ।
ਹਾਂਜੀ।
ਚਲੋ ਫਿਰ ਖੇਡੋ।
ਫਿਰ ਆਇਓ।
ਹੋ ਜਾਓ। ਟੀਮਾਂ ਕਿਹੜੀਆਂ ਕਿਹੜੀਆਂ ਨੇ ਫਿਰ, ਕਿੱਧਰ ਹੋਵੋਗੇ? ਬਸ ਠੀਕ ਆ ਵੀ। ਇੱਧਰ ਕਿਹੜੀ ਟੀਮ ਆ ਤੁਹਾਡੀ? ਕਿਹੜੀ ਟੀਮ ਆ?
ਬਰਸਾਲ।
ਬਰਸਾਲ। ਬੁਚਕਰ ਕਿਹੜੀ ਟੀਮ ਆ? ਉਹ ਬੁਚਕਰ ਇੱਧਰ ਹੋ ਗਈ, ਬੁਚਕਰ ਇੱਧਰ ਆ। ਬੁਚਕਰ ਤੇ ਬਸਰਾ ਬ- ਬਰਸਾਲ ਤੇ ਆਹ ਢੇਰੀਆਂ ਨੇ ਬਈ।
ਉਹ ਬਰੋਬਰ ਜੇ ਹੋ ਜਾਓ।
ਬਰਸਾਲ ਤੁਹਾਡਾ ਪਿੰਡ ਆ?
ਨਹੀਂ ਬਾਈ, ਮੈਂ ਪੁੱਛ ਕਰਦਾ, ਬੰਦੇ ਘੱਟ ਆ ਇਹਨਾਂ ਦੇ।
ਠੀਕ ਆ, ਇਹ ਤੂੰ ਬੁਚਕਰ ਦਾ, ਬਰਸਾਲ ਵੀ ਨਹੀਂ ਖੇਡਦਾ। ਠੀਕ ਆ। ਤੁਸੀਂ?
ਉਹ ਬਰੋਬਰ ਬਰੋਬਰ ਜੇ ਹੋ ਜਾਓ।
ਠੀਕ ਆ। ਰੇਡਰ ਨੇ ਆ ਜਾਫੀਆ ਬੁਚਕਰ ਵਾਲੇ ਹੋ ਗਏ। ਤੇਰਾ ਪਿੰਡ ਬੁਚਕਰ ਆ? ਠੀਕ ਆ ਬਈ। ਚਲੋ ਫਿਰ ਗੇਮ ਦਿਖਾ ਦਿਓ ਸਿਰਾ ਜੀ, ਠੀਕ ਆ? ਐਨ ਸਿਰਾ ਗੱਲਬਾਤ ਕਰਾ ਦਿਓ। ਬਹੁਤ ਵਧੀਆ ਯਾਰ, ਵਧੀਆ ਲੱਗਿਆ ਹਨਾ ਆਪਾਂ ਨੂੰ ਗੇਮ ਦੇਖ ਕੇ। ਨਹੀਂ ਅੱਜ ਕੱਲ ਦੇ ਜਵਾਕ ਫੋਨਾਂ 'ਚ ਲੱਗੇ ਰਹਿੰਦੇ ਨੇ, ਤੇ ਆ ਇਹਨਾਂ ਦੀ ਗੇਮ ਵਧੀਆ ਹੈਗੀ ਤੇ ਵਧੀਆ ਲੱਗਿਆ ਹੁਣ ਆਪਾਂ ਨੂੰ ਦੇਖ ਕੇ ਨਾ ਵੀ ਨਸ਼ਿਆਂ ਤੋਂ ਦੂਰ ਨੇ ਤੇ ਵਧੀਆ ਸੋਚ ਆ ਜਵਾਕਾਂ ਦੀ। ਡਾਈਟ ਡੂਟ ਫਿਰ ਕੀ ਲੈਂਦੇ ਹੁੰਦੇ ਹੋ? ਡਾਈਟ ਕੀ ਖਾਂਦੇ ਹੁੰਦੇ ਹੋ?
ਕੇਲੇ ਨਾਲ ਦੁੱਧ। ਵੀਰੇ YouTube ਵਾਲੀ ਆਈਡੀ ਕਿਹੜੀ ਹੈ ਤੁਹਾਡੀ?
ਉਹ ਤਾਂ ਮੈਂ ਤੈਨੂੰ ਦੱਸੂ ਬਾਅਦ ਚ। ਸੁੱਖ ਕੌੜਾ ਤੇ ਬਾਅਦ ਚ ਦੇਖੀ ਜਾਈ, ਪਹਿਲਾਂ ਤੁਸੀਂ ਖੇਡੋ। ਉਹ ਡੇਟ ਦੀ ਕੌਡੀ ਕੌ- ਜੱਫਾ ਲੱਗ ਗਿਆ ਇੱਧਰ? ਕਿੰਨਾ ਨੇ ਜੱਫਾ ਲਾਇਆ? ਪੁਚਕਰ ਵਾਲਿਆਂ ਨੇ ਜੱਫਾ ਲਾਇਆ। ਠੀਕ ਆ ਬਈ। ਤੇ ਆ ਹੁਣ ਬਰਸਾਲ ਵਾਲਾ ਰੇਡ ਪਾਊਗਾ ਮੁੰਡਾ।
ਚਲੋ ਵੀ ਰੇਡ ਪਾਓ।
ਆ ਬੁਚਕਰ ਦਾ ਮੁੰਡਾ ਰੇਡ ਪਾਉਣ ਚੱਲਿਆ ਬਾਈ। ਬੱਲੇ, ਆ ਵਧੀਆ ਜਾਫੀ ਆ ਮੁੰਡਾ। ਇਹ ਹੈ ਤਾਂ ਬੁਚਕਰ ਦਾ ਹੀ ਹੈ, ਬਰਸਾਲ ਬੰਨੀ ਉਹ ਖੇਡਦਾ। ਬਹੁਤ ਵਧੀਆ ਵਧੀਆ ਖੇਡਦਾ ਯਾਰ, ਮੁੰਡੇ ਦੀ ਗੇਮ ਘੈਂਟ ਆ।
ਬਹੁਤ ਵਧੀਆ ਵਧੀਆ ਵਧੀਆ। ਆਈ ਪੱਕਾ ਕਰ ਲੈਂਦਾ ਕੈਂਚੀ, ਗੁੱਟ ਹੀ ਫੜ ਲਿਆ। ਮੈਂ ਕਹਿੰਦਾ ਗੁੱਟ ਤੇ ਮਨਾਊ ਆਊ, ਦਾ ਬੜੇ ਲਾਉਂਦਾ, ਗੁੱਟ ਤੇ ਹੀ ਮਨਾਉਂਦਾ ਮੁੰਡਾ। ਬਹੁਤ ਵਧੀਆ, ਘੈਂਟ ਆ ਯਾਰ। ਵੀ ਹੁਣ ਮੁੰਡੇ ਆਪਣਾ ਚੱਲਿਆ ਬਰਸਾਲ ਵਾਲਾ ਕੌਡੀ ਪਾਉਣ। ਇੱਧਰ ਬੁਚਕਰ ਦੇ ਚੋਬਰ ਖੜੇ ਨੇ।
ਉਹ ਵਾਹ ਵੀ, ਵਾਚਰ ਵਾਲੇ ਨੇ ਫੜ ਲਿਆ ਤੇ ਸੁਖਪ੍ਰੀਤ ਸਿੰਘ।
ਉਹ ਬੱਲੇ, ਬੁਚਕਰ ਵਾਲੇ ਨੇ ਫੜ ਲਿਆ। ਸੁਖਪ੍ਰੀਤ ਸਿੰਘ ਨਾਮ ਮੁੰਡੇ ਦਾ।
ਕਹਿੰਦੇ ਜਾ ਨਹੀਂ ਦਿੰਦਾ ਹੁਣ।
ਸ਼ਰਾ ਗੱਲਬਾਤ ਆ। ਭਜਾ ਤਾ ਭਜਾ ਯਾਰ। ਨਾ ਨਾ, ਬਹੁਤ ਵਧੀਆ ਯਾਰ, ਬਹੁਤ ਵਧੀਆ ਬਾਈ। ਐਨ ਸਿਰਾ ਗੱਲਬਾਤ ਆ। ਹਾਂ ਹਾਂ, ਆ ਦੇਖ, ਆ ਮੁੰਡਾ ਦਾ ਵਾਲੇ ਆਉਂਦਾ ਹੈ ਬੁਚਕਰ ਦਾ, ਬਰਸਾਲ ਬੰਨੀ ਖੇਡਦਾ, ਐਂ ਮਨਾਉਂਦਾ ਗੁੱਟ ਤੋਂ। ਬੱਲੇ ਥਾਪੀ। ਹਾਂ, ਉਧਰ ਦੇਖੋ ਫੇਰ ਪਾਉਣ ਚੱਲਿਆ ਮੁੰਡਾ ਰੇਡ।
ਮੂਸੇ ਵਾਲੇ ਨੂੰ ਛੱਡ ਦੇ।
ਚੱਲ ਚੱਲ,
ਉਹ ਮੁੰਡਾ ਸੁਖਪ੍ਰੀਤ ਫੇਰ।
ਸੁਖਪ੍ਰੀਤ ਫੇਰ ਪੈ ਗਿਆ। ਖੜਾ ਹੋ ਜਾ, ਖੜਾ, ਗੁੱਟ ਆ, ਲੱਤ ਫੜ ਕੇ ਖੜਾ ਹੋ ਜਾ।
ਉਹ ਛੱਡੀ ਨਾ, ਛੱਡੀ ਨਾ, ਛੱਡੀ ਨਾ ਬਸ।
ਖੜਾ ਹੋ ਜਾ ਲੱਤ ਫੜ ਕੇ। ਹਾਂ,
ਹਾਂ, ਹੁਣ ਨਹੀਂ ਜਾਂਦਾ।
ਵਾਹ ਬਈ ਵਾਹ, ਬਹੁਤ ਵਧੀਆ, ਬਹੁਤ ਵਧੀਆ,
ਸ਼ਾਬਾਸ਼।
ਸ਼ਾਬਾਸ਼। ਆਪਣੇ YouTube channel ਦਾ ਨਾਂ ਸੁੱਖ ਗੋਡ ਬਾਈ। ਹਾਂਜੀ, ਦੇਖਿਓ ਫਿਰ YouTube ਤੇ ਤੁਸੀਂ, ਠੀਕ ਆ?
ਹਾਂਜੀ ਹਾਂਜੀ।
ਆਜਾ, ਮੈਂ ਆਣਾ ਕੌਡੀ ਤੇਰੇ ਕਰੀ ਸੁੱਖੂ। ਆਵਾ
ਹੈਂ, ਹਾਂ ਹਾਂ, ਵਲੌਗ ਬਣਾਉਣਾ ਆਪਾਂ ਥੋੜਾ ਵਾ ਲਾਈਵ ਵਾਂਗੂ ਹੀ ਆ ਥੋੜੀ ਬਈ।
ਆਵਾ ਫਿਰ। ਚਲੋ, ਕਿਹਨੇ ਜਾਣਾ?
ਹੁਣ ਇੱਧਰ ਦੇਖਦੇ ਆਂਗੇ, ਇੱਧਰ ਤੁਹਾਨੂੰ ਉੱਧਰ ਵੀ ਦਿਖਾਉਂਦੇ ਆ।
ਚੱਲ ਆ ਗਿਆ ਓਏ।
ਦਿਖਾ ਦੇ ਇੱਧਰ ਫਿਰ ਕੌਡੀ ਪਾਉਂਦਾ ਆ ਮੁੰਡਾ, ਵਧੀਆ ਫੜਦਾ ਯਾਰ, ਬਹੁਤ ਵਧੀਆ, ਬਹੁਤ ਵਧੀਆ।
ਹਾਂ, ਨਿਕਲਣਾ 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 ਨਿਕਲਣਾ। ਲੈ ਵੀ ਨਹੀਂ ਡਿੱਗ ਪਿਆ।
ਦੇਖ ਬਈ ਦਾ ਮੁੰਡੇ ਦੇ ਦਾ ਦਿਖਾ ਦੇ ਕਿਹੜਾ ਗੱਲ ਬਾਤ।
ਹੁਣ ਨਹੀਂ, ਹੁਣ ਨਹੀਂ, ਬਸ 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 ਬਸ।
ਬਹੁਤ ਵਧੀਆ। ਇਹ ਪੁੱਛ ਕਰਦਾ ਹੀ ਆ ਮੁੰਡਾ ਯਾਰ, ਬਹੁਤ ਵਧੀਆ ਫੜਦਾ, ਆਪਾਂ ਨੂੰ ਵਧੀਆ ਲੱਗੀ ਇਹਦੀ ਗੇਮ ਹਨਾ। ਤੇ ਉਧਰ ਹੁਣ ਉਧਰ ਹੀ ਰੇਡ ਦਿਖਾ ਦੇ, ਉਹ ਪਾਉਣ ਚੱਲਿਆ ਬਰਸਾਲ ਵਾਲਾ ਰੇਡ ਮੁੰਡਾ।
ਇਹ ਬੋਲ ਕਰਦਾ ਮੁੰਡਾ ਰੇਡ ਪਾਉਣ ਲੱਗਿਆ। ਨਿਕਲਣਾ ਨਿਕਲਣਾ, ਜਿਹੜਾ ਮਰਜ਼ੀ ਹੋਵੇ, ਨਿਕਲਣਾ ਵਾ।
ਉਹ ਬੱਲੇ,
ਤੇਰਾ ਬਚ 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 ਬਚ।
ਬਈ ਐਂ ਮੋਟੀਵੇਟ ਹੋਣਗੇ ਅੱਜ ਹਨਾ। ਛੋਟੇ ਲੈਵਲ ਤੇ ਖੇਡਦੇ ਨੇ, ਕੱਲ ਨੂੰ ਵਧੀਆ ਲੈਵਲ ਤੇ ਖੇਡਣਗੇ ਹੌਲੀ ਹੌਲੀ। ਇਹਨਾਂ ਨੂੰ ਤਕਨੀਕ ਦੀ ਲੋੜ ਆ, ਉਹਨਾਂ ਨੂੰ ਕੋਚ ਦੀ ਲੋੜ ਆ ਤੇ ਗਰਾਊਂਡ ਦੀ ਲੋੜ ਆ। ਵਧੀਆ ਗਏ, ਵਧੀਆ ਤਾਂ ਬਣਨ ਵਾਲੇ ਮੁੰਡੇ ਨੇ, ਵਧੀਆ ਤਿਆਰੀ ਇਹਨਾਂ ਦੀ, ਵਧੀਆ ਸ਼ੌਂਕ ਆ ਮੁੰਡਿਆਂ ਦਾ ਹਨਾ।
ਓਏ, ਬਾਹਲਾ ਧੱਕਾ ਨਾ ਕਰਿਆ ਕਰੋ ਇਹਦੇ ਨਾਲ।
ਦੇਖ ਲਾ, ਦਿਖਾ ਦੇ, ਆਹ ਮੁੰਡਾ ਵੀ ਕਬੱਡੀ ਪਾਉਂਦਾ, ਦੇਖ ਲਾ। ਆਹ ਵਧੀਆ ਫੜਦਾ ਯਾਰ।
ਜਵਾਕ ਆ ਉਹਦਾ ਅਠਾਰਾਂ ਉੱਨੀਆਂ ਸਾਲਾਂ ਦਾ ਉਹਦਾ ਗੱਟੂ ਜੀ ਆ।
ਹਾਂ, ਸਾਰਾ ਨਹੀਂ ਅਸਲ।
ਸਹੀ ਗੱਲ ਆ।
ਹਾਂ
ਹਾਂ, ਹੈਗਾ ਬਾਰਾਂ ਸਾਲਾਂ ਦਾ।
ਬਾਰਾਂ ਤੋਂ ਵੀ ਥੱਲੇ ਆ।
ਦੇਖ, ਬਾਰਾਂ ਸਾਲ ਦੀ ਉਮਰ ਆ ਬਈ।
ਵੀਰੇ ਇੱਧਰ ਵਾ।
ਨਾ ਨਾ, ਉਧਰ ਪੈਂਦੀ ਅਜੇ ਕੌਡੀ। ਬਹੁਤ ਵਧੀਆ। ਉਧਰ ਉਧਰ ਵੀ ਜਾਫੀ, ਮੈਚ ਪੂਰਾ ਅੜਿਆ ਪਿਆ ਬਈ।
ਸੁਖਪ੍ਰੀਤ ਸਿੰਘ,
ਉਧਰ ਵੀ ਜੱਫਾ ਲੱਗਦਾ ਤੇ ਇਹ ਜੱਫੇ ਦੇ ਜੱਫਾ, ਪਰ ਉਹ ਵੀ ਮੁੰਡਾ ਬੁੱਚ ਕਰਦਾ ਹੀ ਆ ਤੇ ਜਿਹੜਾ ਇੱਧਰ ਜੱਫਾ ਲਾਉਂਦਾ ਮੁੰਡਾ ਉਹ ਵੀ ਬੁੱਚ ਕਰਦਾ ਹੀ ਆ। ਵਧੀਆ ਨੇ, ਪੂਰਾ ਮੈਚ ਫਸਿਆ ਹੋਇਆ ਐਨ।
ਸੁਖਪ੍ਰੀਤ ਸਿੰਘ ਮੁੰਡੇ।
ਸੁਖਪ੍ਰੀਤ ਬਹੁਤ ਜੱਫੇ ਲਾਉਂਦਾ ਮੁੰਡਾ,
ਹੈਲੋ ਗਾਇਸ।
ਬਹੁਤ ਵਧੀਆ।
ਉਹ ਚੱਲ ਵੇ ਚੱਲ, ਇਹਨੇ ਆਉਣਾ, ਆਓ ਕਰਾਂ ਹੰਡਾਈ ਕੇ ਜਾ ਕੇ।
ਲੜੀ ਜਾ ਯਾਰ।
ਉਹ ਲੜੋ ਨਾ,
ਕੌਡੀ ਨਾ ਪਾਓ, ਕੌਡੀ ਨਾ ਪਾਓ, ਡਰਦੇ ਕਾਹਤੋਂ?
ਚੱਲ, ਡਰੀਦਾ ਨਹੀਂ ਹੁੰਦਾ।
ਚਲੋ ਚਲੋ।
ਡਰੀ ਤਾਂ ਨਹੀਂ ਹੁੰਦਾ।
ਪਾਣੀ ਲੈ ਕੇ ਰੱਖਿਆ ਕਰੋ ਬਾਲਟੀ ਇੱਥੇ।
ਲੈ
ਪਾਣੀ ਲਿਆ ਕੇ ਰੱਖਿਆ ਕਰ ਇੱਕ ਨਾਲ, ਪਾਣੀ ਦੀ ਬੋਤਲ ਲਿਆਇਆ ਕਰ ਚਾਹੇ।
ਉਹ ਤੇਰਾ ਬਚ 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 ਬਚ, ਚੱਕ ਲਿਆ ਬਚ।
ਸਾਰਿਆਂ ਦੀ ਕੌਡੀ ਦੀ ਵਾਰੀ ਆ ਗਈ।
ਛੱਡ ਦੇ ਛੱਡ ਦੇ ਛੱਡ ਦੇ।
ਕਿਹਦੀ ਨੀ ਵਾਰੀ? ਤੇਰੀ ਵਾਰੀ।
ਹੁਣੀ ਆਇਆ ਸੀ ਮੇਰਾ।
ਤੂੰ ਪਾਇਆ? ਤੂੰ ਵੀ ਪਾ ਕੇ ਆਉਣੀ ਆ ਕੌਡੀ, ਠੀਕ ਆ? ਜਾਣਾ ਬਾ, ਠੀਕ ਆ, ਤੂੰ ਪਾਇਆ ਆ।
ਇਹ ਤੁਸੀਂ ਨਾ ਜਿਹੜੇ ਚਾਰ ਪੰਜ ਜਣੇ ਨਿੱਕੇ ਨਿੱਕੇ ਆ, ਤੁਸੀਂ ਆਪਦਾ ਅੱਡ ਮੈਚ ਬਣਾਇਆ ਕਰੋ ਉੱਧਰ।
ਤੇਰੀ ਵਾਰੀ ਆ ਗਈ। ਕੌਣ ਕੌਣ ਕੌਡੀ ਪਾ ਕੇ ਆਇਆ? ਬਾ ਕੌਡੀ ਜਾਣਾ ਹੁਣ। ਉਹ ਮੁੰਡਾ ਜਾਫੀ ਜਿਹੜਾ ਮੁੰਡਾ ਕੌਡੀ ਪਾਉਣ ਗਿਆ ਬਈ।
ਹੁਣ ਵੱਡੇ ਫਾ ਆ ਨਿੱਕੇ ਨਿੱਕੇ ਜਿਹੜੇ ਨਿੱਕੇ ਆ, ਉਹ ਇੱਧਰ ਲਾ ਲਿਆ ਕਰੋ ਮੈਚ।
ਇਹ ਤਾਂ ਉਹੀ ਡਰਦੇ ਨੇ।
ਉਹ ਪੱਖੜਾ ਕਿੱਦਾਂ ਦਾ
ਲੱਗ ਗਿਆ ਡਬਲ ਡਬਲ ਡੱਕ, ਬਹੁਤ ਵਧੀਆ।
ਡਬਲ ਲੱਗ ਗਿਆ।
ਹੁਣ ਤੋਰਦਾ ਮੈਂ ਆਹ ਮੁੰਡੇ ਨੂੰ, ਤੂੰ ਤੂੰ ਜਾ ਕੌਡੀ ਪਾ ਗਿਆ, ਚੱਲ।
ਚੱਲ ਵੇ, ਧੱਕਾ ਨਹੀਂ ਕਰਨਾ ਇਹਦੇ ਨਾਲ।
ਹਾਂ, ਦੇਖ ਕੇ ਫੜਨਾ ਇਹਨੂੰ।
ਹਾਂ, ਚੱਲ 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 ਚੱਲ। ਨਹੀਂ ਨਹੀਂ ਨਹੀਂ, ਬਸ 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 ਬਸ, ਧੱਕਾ ਨਹੀਂ ਕਰਨਾ।
ਨਾ ਨਾ, ਬਸ ਬਸ, ਠੀਕ ਆ, ਠੀਕ ਆ, ਠੀਕ ਆ, ਠੀਕ ਆ, ਓਕੇ। ਬਹੁਤ ਵਧੀਆ, ਡਰਨਾ ਨਹੀਂ, ਬਸ ਆਈ ਕੌਡੀ ਪਾਉਣੇ ਦੇਖ ਕੇ। ਇਹ ਥੋੜਾ ਡਰਦਾ ਬਈ, ਡਰ ਕੱਢਿਆ ਮੁੰਡੇ ਦਾ ਯਾਰ ਕੌਡੀ ਦੇਖ ਕੇ।
ਕੋਈ ਨੀ, ਚੱਲਿਆ ਕਰੋ, ਚੱਲਿਆ ਕਰੋ, ਕੁਛ ਨਹੀਂ ਹੁੰਦਾ।
ਬਹੁਤ ਵਧੀਆ,
ਹੋ ਗਿਆ। ਆ ਗਿਆ ਆ ਗਿਆ ਮੈਨੂੰ ਬਾਹਰ ਕੇ।
ਬਹੁਤ ਵਧੀਆ। ਵਾਚਕਰ ਵਾਲੇ ਵੀ ਉਧਰ ਸ਼ਰਾ ਕਰੀ ਜਾਂਦੇ ਨੇ, ਮੈਚ ਅੜਿਆ ਪਿਆ ਪੂਰਾ ਉਧਰ ਵੀ। ਚੱਲ ਚੱਲ ਚੱਲ, ਚਲੋ ਚਲੋ।
ਇਹ ਲੈ ਵੀ
ਬਹੁਤ ਵਧੀਆ। ਉਧਰ ਹੁਣ ਜਾਫੀ ਮੁੰਡਾ ਚਲਾ ਗਿਆ ਰੇਡ ਪਾਉਣ। ਅੱਜ ਤਾਂ ਪੂਰੀ ਸਿਰਾ ਰੇਡ ਆ।
ਇਹ ਮੁੰਡਾ ਬਹੁਤ ਹੀ।
ਹੂੰ, ਵਧੀਆ ਰੇਡ ਹੈ ਜੀ ਮੁੰਡੇ ਦੀ। ਘੈਂਟ ਆ, ਘੈਂਟ ਆ। ਫੇਰ ਰੇਡ ਪਾਇਆ ਮੁੰਡਾ, ਰੇਡ ਘੈਂਟ ਆ ਮੁੰਡੇ ਦੀ।
ਉਹੀ ਤਾਂ ਗੱਲ ਆ।
ਜਾਨ ਨਹੀਂ ਦਿੰਦਾ।
ਹੂੰ, ਬਹੁਤ ਵਧੀਆ ਯਾਰ, ਰੇਡਾਂ ਵੀ ਪਾਉਂਦਾ ਮੁੰਡਾ, ਜੱਫੇ ਵੀ ਲਾਉਂਦਾ। ਸਿਰਾ ਗਿੱਲੇਬਾਦ ਆ।
ਆ ਦੁਬਾਰਾ ਜੱਫਾ ਲਾ ਕੇ ਰੇਡ ਪਾਉਣ
ਦੇਖ ਆ ਹੁਣ ਰੇਡ ਪਾਉਣ ਚੱਲਿਆ ਮੁੰਡਾ ਜੱਫਾ ਲਾ ਕੇ। ਬਹੁਤ ਵਧੀਆ, ਡਬਲ ਹੋ ਗਿਆ,
ਉਹ ਜਾ ਡਬਲ ਲੱਗ ਗਿਆ। ਮੁੰਡਾ ਚਲਾਕ ਆ,
ਮੁੜਿਆ ਫੇਰ ਇੱਧਰ ਜੱਫਿਆਂ 'ਚ ਫੇਰ ਖੜ ਗਿਆ ਆ ਕੇ।
ਥੱਲੋਂ ਕਿਹੜਾ ਜਾਂਦਾ?
ਮੁੰਡਾ ਖੇਡਦਾ ਬਹੁਤ ਵਧੀਆ ਜੀ।
ਜਾ ਯਾਰ, ਕਿਹੜਾ ਜਾਂਦਾ?
ਹੂੰ
ਜਾ ਯਾਰ।
ਦੇਖ, ਬਹੁਤ ਵਧੀਆ ਬਈ।
ਗੁੱਟ ਦਾ ਪੀਰ।
ਚਲੋ ਬਈ, ਹੋ ਜਾ ਲੈਣ ਤੇ ਐਨ ਸਿਰਾ ਗੱਲਬਾਤ ਕਰਦੀ। ਕਿ ਤੇਰਾ ਨਾਂ ਕੀ ਆ?
ਗੁਰਨੂਰ।
ਗੁਰਨੂਰ। ਤੇਰਾ ਨਾਂ ਬਈ? ਤੇ ਤੇਰਾ ਨਾਂ ਬਈ? ਆਹ ਮੁੰਡੇ ਨੇ ਬਹੁਤ ਸਿਰਾ ਕਰਾਇਆ ਬਈ।
ਬੈਸਟ ਬੈਸਟ।
ਕੀ ਨਾਂ? ਪੈਸਟਲ। ਨਾਂ ਵੀ ਤਕੜਾ ਹੀ ਆ ਪੈਸਟਲ ਦੇ ਮੁੰਡੇ ਨੇ ਵੀ ਤਕੜੇ ਜੱਫੇ ਲਾਏ, ਰੇਡਾਂ ਵੀ ਪਾਈਆਂ ਮੁੰਡੇ ਨੇ। ਤੇਰਾ ਨਾਂ ਬਈ?
ਕਰਨਾ।
ਤੇਰਾ ਨਾਂ ਵੀ?
ਜਸਨੂਰ।
ਤੇਰਾ ਨਾਂ ਵੀ?
ਸਹਿਜ।
ਤੇਰਾ ਨਾਂ ਵੀ?
ਅਮਨਿੰਦਰ।
ਪਿੰਡ ਕਿਹੜਾ?
ਬਰਸਾਲ।
ਬਰਸਾਲ। ਤੇਰਾ ਵੀ?
ਪਾਠ।
ਤੇਰਾ ਵੀ?
ਜਗਜੀਤ।
ਤੇਰਾ ਵੀ?
ਮੁਹੰਮਦ ਸਿੰਘ ਸਿੱਧੂ।
ਤੇਰਾ ਵੀ?
ਸੁਖਪ੍ਰੀਤ ਸਿੰਘ।
ਹੁਣ ਇੱਕ ਪਾਸੇ ਬਰਸਾਲ ਵਾਲੇ ਹੋ ਜਾਓ, ਇੱਕ ਪਾਸੇ
ਬਹੁਤ ਕਰਾ।
ਬਹੁਤ ਕਰਾ।
ਬੁੱਚਕਰ ਵਾਲੇ।
ਮੇਰਾ ਮੇਰਾ ਨਾਮ ਰਹਿ ਗਿਆ।
ਹਾਂ, ਤੇਰਾ ਨਾਂ ਕੀ ਆ?
ਆਨੰਦ। ਮੇਰਾ ਵੀ।
ਨੰਦ। ਠੀਕ ਆ। ਤੇਰਾ ਨਾਂ?
ਮੇਰਾ ਕਰਨ ਵੀ।
ਕਰਨ ਵੀ। ਠੀਕ ਆ। ਕਈ ਵਾਰ ਭੁੱਲ ਗਿਆ, ਚਲੋ ਆਪ ਦੱਸ ਦੋ। ਥੋੜਾ ਇੱਕ ਪਾਸੇ ਬਰਸਾਲਾ ਜੋ ਬਈ। ਬਹੁਤ ਵਧੀਆ ਹਨਾ, ਇਹਨਾਂ ਨੇ ਮੁੰਡਿਆਂ ਨੇ ਗੇਮ ਦਿਖਾਈ ਆਪਦੀ ਤੇ ਵਧੀਆ ਪ੍ਰੈਕਟਿਸ ਲਾਉਂਦੇ ਨੇ।
ਮਾਂ ਦਾ ਖਾਦਾ ਤੇ।
ਤੇ ਇਹਨਾਂ ਨੂੰ ਥੋੜੀ ਗਰਾਊਂਡ ਦੀ ਲੋੜ ਆ, ਮੰਨ ਕੇ ਲਾ ਖੇਤ ਦੇ ਵਿੱਚ, ਬਾਹੇ ਦੇ ਖੇਤ ਵਿੱਚ ਲਾਉਂਦੇ ਨੇ ਤੇ ਇੰਨੀ ਸਫਾਈ ਵੀ ਨਹੀਂ ਹੈਗੀ ਗਰਾਊਂਡ ਦੇ ਵਿੱਚ। ਬਾਕੀ ਤੁਸੀਂ ਕੀ ਕੀ ਡਾਈਟ ਲੈਂਦੇ ਹੋ ਬਈ?
ਹਾਂਜੀ।
ਡਾਈਟ?
ਦੇਸੀ।
ਡਾਈਟ ਬਾਈ ਆਂਡੇ ਹੁਣ ਤਾਂ ਘਟਾ ਤੇ, ਪਹਿਲਾਂ ਦੋ
ਆਂਡੇ ਨਹੀਂ, ਛੋਲੇ।
ਹਾਂ, ਬਸ ਦੇਸੀ ਡਾਈਟ ਲੈਣੀ ਆ, ਠੀਕ ਆ।
ਦੋ ਖਾਂਦੇ ਸੀ। ਦੇਸੀ ਡਾਈਟ, ਹਾਂਜੀ। ਸਵੇਰ ਨੂੰ।
ਮੈਚ ਖੇਡਣ ਜਾਂਦੇ ਹੋ?
ਹਾਂ ਬਾਈ, ਹਾਂ, ਸੱਤ ਤਰੀਕ ਨੂੰ ਜਾਣਾ ਕੁਹਾੜੇ।
ਬਸ ਬਸ ਠੀਕ ਆ, ਪੂਰਾ ਐਨ ਦੱਬ ਕੇ ਜੋਸ਼ ਨਾਲ ਖੇਡਿਆ ਕਰੋ ਪੂਰਾ ਗੱਲਬਾਤ ਤੇਰਾ।
ਸੱਤ ਤਰੀਕ ਨੂੰ ਜਾਣਾ।
ਠੀਕ ਆ ਬਈ। ਹੁਣ ਬੁਚਕਰ ਵਾਲੇ ਕਿਹੜੇ ਜਿੱਤੇ ਆ ਹੁਣ ਤੁਹਾਡੇ ਚੋਂ?
ਬਹੁਤ ਕਰੋ।
ਬਾਈ ਬੁਚਕਰ ਦੀ ਟੀਮ ਜਿੱਤ ਗਈ ਹਨਾ, ਤੇ ਹੁਣ ਉਹ ਕੈਮਰੇ 'ਚ ਆਪਦਾ ਰਿਐਕਸ਼ਨ ਦੇ ਦਿਓ ਵੀ ਵੀਡੀਓ ਕਿਵੇਂ ਲੱਗਿਆ, ਉਹਨਾਂ ਨੂੰ ਪੁੱਛ ਲਿਓ। ਤੇ ਆਪਣਾ YouTube channel ਹੈਗਾ ਸੁੱਖ ਕੁਰੜ ਬਾਈ, ਸਪੋਰਟ ਕਰਿਓ, ਠੀਕ ਆ, ਦੱਬ ਕੇ।
ਹਾਂਜੀ, ਕੋਈ ਨਾ ਵੀ।
ਓਕੇ ਬਾਈ।
ਠੀਕ ਆ, ਥਾਪੀਆਂ ਮਾਰਦੇ ਫਿਰ ਮੜੀਆਂ ਜਿਹੀਆਂ। ਹਾਂ ਹਾਂ, ਬੱਲੇ, ਇੱਥੋਂ ਪਤਾ ਲੱਗਦਾ ਮੁੰਡਿਆਂ ਦਾ ਐਨ ਜੋਸ਼ ਨੇ ਪੂਰੇ।
ਜੱਟ ਦੀ ਚੜਾਈ ਦਾ।
ਹਾਂ, ਸਿਰਾ ਗੱਲਬਾਤ। ਠੀਕ ਆ ਬਈ, ਮਿਲਦੇ ਆ ਅਗਲੇ ਬਲੌਗ 'ਚ। ਠੀਕ ਆ, ਚਲੋ ਖੇਡੋ।
ਕੋਈ ਨਾ ਬਾਈ, ਕੋਈ ਗੱਲ ਨਹੀਂ ਬਾਈ।
ਠੀਕ ਆ, ਬਹੁਤ ਵਧੀਆ, ਬਹੁਤ ਵਧੀਆ ਗੇਮ ਲੱਗੀ ਬਈ ਮੁੰਡਿਆਂ ਦੀ ਬਹੁਤ।